ਫਰੀਦਕੋਟ ਵਿੱਚ ਵੀ ਮਾਰੀਆਂ ਹਾਕੀ ਦੀਆਂ ਟੀਮਾਂ ਨੇ ਮੱਲਾਂ। ਬਾਬਾ ਫਰੀਦ ਮੇਲੇ ਨਾਲ ਸੰਬੰਧਿਤ ਹੋ ਰਿਹਾ All India Baba Farid Gold Cup Hockey Tournament। Baba Farid Hockey Club ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ All India Gold Cup Hockey Tournament Faridkot ਦੇ ਐਸਟ੍ਰੋ ਟਰਫ ਹਾਕੀ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਇਸ ਵਿੱਚ ਦੇਸ਼ ਦੀਆਂ ਉੱਚ ਕੋਟੀ ਦੀਆਂ ਬਾਰਾਂ ਟੀਮਾਂ ਪਹੁੰਚੀਆਂ ਹੋਈਆਂ। ਅੱਜ ਪਹਿਲੇ ਦਿਨ ਬਾਬਾ ਫਰੀਦ ਹਾਕੀ ਕਲੱਬ ਦੀ ਟੀਮ ਨੇ ਖੇਡਦਿਆਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ ਦੀ ਟੀਮ ਨੂੰ ਹਰਾਇਆ। ਆਓ ਤੁਹਾਨੂੰ ਦਿਖਾਉਂਦੇ ਹਾਂ ਬਾਬਾ ਫਰੀਦ ਹਾਕੀ ਕਲੱਬ ਵੱਲੋਂ ਕਰਵਾਏ ਗਏ ਇਸ ਟੂਰਨਾਮੈਂਟ ਦੇ ਕੁਝ ਦ੍ਰਿਸ਼, ਜਿਹੜੇ ਕਿ ਫਰੀਦਕੋਟ ਦੇ ਵਿੱਚ ਬਾਬਾ ਫਰੀਦ ਜੀ ਦੇ ਮੇਲੇ ਨੂੰ ਸਮਰਪਿਤ ਚੱਲ ਰਹੇ ਪ੍ਰੋਗਰਾਮਾਂ ਦਾ ਹਿੱਸਾ ਬਣੇ ਹੋਏ ਆ।
ਬੱਤੀਵਾਂ ਗੋਲਡ ਕੱਪ ਹੋ ਰਿਹਾ ਹੈ, ਜੋ ਕਿ ਬਾਬਾ ਫਰੀਦ ਹਾਕੀ ਕਲੱਬ ਵੱਲੋਂ ਕਰਵਾਇਆ ਜਾਂਦਾ ਤੇ ਇਹਦਾ ਜਿਹੜਾ ਪਹਿਲਾ ਉਦਘਾਟਨੀ ਮੈਚ ਹੈਗਾ, ਇਹ ਇਹਦੇ ਵਿੱਚ ਪਹਿਲੇ ਦੋ ਟੀਮਾਂ ਖੇਡੀਆਂ ਨੇ, ਤਾਂ ਲਵਲੀ ਯੂਨੀਵਰਸਿਟੀ ਜਲੰਧਰ ਤੇ ਸੈਕੰਡ ਫਰੀਦਕੋਟ ਦੀ ਇਲੈਵਨ ਟੀਮ ਜਿਹੜੀ ਹੈਗੀ ਸਾਡੀ ਬਣਾਈ ਹੋਈ ਹੈ ਕਲੱਬ ਦੀ, ਉਹਦਾ ਦੋਨਾਂ ਦਾ ਮੈਚ ਸ਼ੁਰੂ ਹੋਇਆ ਸੀ, ਅ, ਕਰਵਾਇਆ ਗਿਆ ਸੀਗਾ। ਇਸ ਮੈਚ ਦੇ ਵਿੱਚ ਫਰੀਦਕੋਟ ਦੀ ਟੀਮ ਵਿਨਰ ਰਹੀ ਹੈ ਤੇ ਟੋਟਲ ਜਿਹੜੀ ਇਹ ਟੂਰਨਾਮੈਂਟ ਜਿਹੜਾ ਚੱਲਣਾ ਹੈਗਾ, ਇਹ ਪੰਜ ਦਿਨ ਚੱਲੂਗਾ, ਉੱਨੀ ਤੋਂ ਲੈ ਕੇ ਤੇਈ ਤੱਕ, ਤੇ ਇਹਦੇ ਵਿੱਚ ਬਾਰਾਂ ਟੀਮਾਂ ਭਾਗ ਲੈ ਰਹੀਆਂ ਇੰਡੀਆ ਲੈਵਲ ਦੀਆਂ। ਮੇਨ ਟੀਮਾਂ ਜਿਹੜੀਆਂ ਜਨਰਲ, ਜਿਵੇਂ ਆਰਮੀ ਦੀਆਂ ਦੋਨੋਂ ਟੈਕਨੀਕਲ ਟੀਮ ਏਐਮਈ, ਏਐਸਸੀ ਤੇ Indian Air Force, Indian Railway ਵਗੈਰਾ ਵਗੈਰਾ, ਸਿੰਧ ਬੈਂਕ, ਸਾਰੀਆਂ ਜਿਹੜੀਆਂ ਟੀਮਾਂ, ਪ੍ਰੋਮੀਨੈਂਟ ਟੀਮਾਂ ਜਿਹੜੀਆਂ ਪੰਜਾਬ ਦੀਆਂ, ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ। ਤੇ ਤੇਈ ਤਰੀਕ ਨੂੰ ਜਿਹੜਾ ਫਾਈਨਲ ਇਹਦਾ ਆਪਾਂ ਸ਼ਾਮ ਨੂੰ ਚਾਰ ਕੁ ਵਜੇ ਕਰਵਾਇਆ ਜਾਊਗਾ। ਜੋ ਜੇਤੂ ਟੀਮ ਹੋਊਗੀ, ਉਹਨੂੰ ਗੋਲਡ ਕੱਪ ਰਨਿੰਗ ਜਿਹੜਾ ਰੱਖਿਆ ਸੀ ਉਹ ਦਿੱਤਾ ਜਾਊਗਾ, ਨਾਲ ਹੀ ਇਕਵੰਜਾ ਹਜ਼ਾਰ ਦਾ ਕੈਸ਼ ਪ੍ਰਾਈਜ਼। ਸੈਕੰਡ ਟੀਮ ਨੂੰ ਰਨਰ ਕੱਪ ਜਿਹੜਾ ਸਿਲਵਰ ਕੱਪ ਹੈ, ਨਾਲ ਇਕੱਤੀ ਹਜ਼ਾਰ ਦਾ ਕੈਸ਼ ਆਪਣਾ ਇਨਾਮ ਹੈਗਾ।